ਰਾਵਣ ਦੀ ਇਹ ਜੰਗ ਐਵੇਂ ਨਹੀਂ ਹੋਈ। ਇਹ ਸਰੂਪਨਖਾ ਜਿਹੜੀ ਸੀ, ਉਹ ਰਾਵਣ ਦੀ ਭੈਣ ਸੀ। ਰਾਵਣ ਬਹੁਤ ਵੱਡਾ ਮਹਾਂਗਿਆਨੀ ਸੀ ਔਰ ਬਹੁਤ ਵੱਡਾ ਯੋਧਾ ਸੀ। ਕਹਿੰਦੇ ਨੇ ਮਿਥਿਹਾਸਕ ਕਥਾ ਦੇ ਮੁਤਾਬਕ ਰਾਵਣ ਨੇ ਕਾਲ ਪਾਵੇ ਨਾਲ ਬੰਨ੍ਹਿਆ ਹੋਇਆ ਸੀ, ਯਾਨੀ ਉਹਨੂੰ ਨਾ ਦਿਨੇ ਨਾ ਰਾਤ ਨਾ ਕਿਤੇ, ਉਹ ਅਮਰ ਸੀ। ਤੇ ਜੇ ਇੱਦਾਂ ਦਾ ਹੋ ਜਾਂਦਾ ਤੇ ਦੁਨੀਆ ਵਿੱਚ ਕੋਈ ਮਰਦਾ ਹੀ ਨਾ। ਪਰ ਅਕਾਲ ਪੁਰਖ ਦਾ ਭਾਣਾ ਵੀ ਬੜਾ ਇੱਕ ਅਜੀਬ ਵਰਤਾਰਾ ਹੁੰਦਾ ਹੈ। ਅਕਾਲ ਪੁਰਖ ਆਪੇ ਹੀ ਉਹ ਕਾਰਜ ਕਰਦਾ ਤੇ ਆਪੇ ਹੀ ਉਹਨੂੰ ਫਿਰ ਦੂਸਰਾ ਰੂਪ ਦੇ ਦਿੰਦਾ। ਤੇ ਇਹ ਕਾਲ ਕਹਿੰਦੇ ਪਾਵੇ ਨਾਲ ਬੱਧਾ ਹੋਇਆ ਸੀ ਤੇ ਉਹਨੂੰ ਵਰ ਲਿਆ ਹੋਇਆ ਸੀ ਉਹਨੇ ਸ਼ਿਵਜੀ ਮਹਾਰਾਜ ਤੋਂ, ਸ਼ਿਵਜੀ ਭਗਵਾਨ ਤੋਂ। ਤੇ ਉਹ ਰੋਜ਼ ਹੀ ਕਹਿੰਦਾ ਸੀ, ਅੱਜ ਮਾਰ ਦਿਆਂਗੇ, ਕੱਲ੍ਹ ਮਾਰ ਦਿਆਂਗੇ। ਤਾਂ ਹੀ ਕਹਿੰਦੇ ਨਾ ਵੀ ਅੱਜ ਦਾ ਕੰਮ ਕੱਲ੍ਹ 'ਤੇ ਨਾ ਛੱਡੋ। ਤਾਂ ਅਖੀਰ ਤਾਂ ਉਹਦਾ ਕਾਲ ਆ ਗਿਆ, ਕਿਉਂਕਿ ਆਉਣਾ ਹੀ ਸੀਗਾ, ਇਹ ਕੁਦਰਤੀ ਵਰਤਾਰਾ ਹੈ। ਤੇ ਉਹਦੀ ਜਿਹੜੀ ਭੈਣ ਸੀ, ਉਹ ਮੋਹਿਤ ਹੋਈ ਸੀ। ਉਹਨੇ ਇੱਕ ਝਲਕਾਰਾ ਦੇਖਿਆ ਭਗਵਾਨ ਰਾਮਚੰਦਰ ਦਾ ਤੇ ਉਹਨੇ ਆ ਕੇ ਜ਼ਿੱਦ ਕੀਤੀ ਕਿ ਮੇਰੇ ਨਾਲ ਵਿਆਹ ਕਰਾਓ ਤੇ ਮੈਂ ਤਾਂ ਤੁਹਾਡੀ ਧਰਮ ਪਤਨੀ ਬਣ ਕੇ ਆਪਣੇ ਆਪ ਨੂੰ ਸੁਭਾਗੀ ਸਮਝਾਂਗੀ। ਉਹ ਕਹਿਣ ਲੱਗੇ, ਮੇਰਾ ਤਾਂ ਵਿਆਹ ਹੋ ਚੁੱਕਾ ਹੈ। ਤੇ ਉਹ ਜਦੋਂ ਜ਼ਿੱਦ ਕਰਦੀ ਰਹੀ ਤੇ ਕਹਿੰਦੇ ਨੇ ਲక్ష్ਮਣ ਨੇ ਉਹਦਾ ਨੱਕ ਵੱਢ ਦਿੱਤਾ। ਕਿ ਉਹ ਜਦੋਂ ਇਸ ਸ਼ਕਲ ਵਿੱਚ ਆਪਣੇ ਭਰਾ ਕੋਲ ਗਈ, ਰਾਵਣ ਕੋਲ, ਜਿਹੜਾ ਕਿ ਮਹਾਨ ਪੰਡਤ ਸੀ, ਮਹਾਨ ਵਿਦਵਾਨ ਸੀ ਔਰ ਬਹੁਤ ਵੱਡਾ ਬ੍ਰਹਮ ਗਿਆਨੀ ਸੀ, ਇਹ ਕੋਈ ਮਾੜੀ ਮੋਟੀ ਹਸਤੀ ਨਹੀਂ ਸੀ। ਉਹ ਫਿਰ ਕਿਹੜਾ ਭਰਾ ਜਿਹੜਾ ਇਸ ਤਰ੍ਹਾਂ ਆਪਣੀ ਭੈਣ ਦੀ ਹਾਲਤ ਦੇਖ ਕੇ, ਉਦੋਂ ਫਿਰ ਉਹਨੇ ਬਦਲਾ ਲੈਣ ਦੀ ਠਾਣੀ ਤੇ ਸੀਤਾ ਨੂੰ ਫਿਰ ਉਹ ਆਪਣਾ ਭੇਸ ਬਦਲ ਕੇ ਸਾਧੂ ਰੂਪ 'ਚ ਗਿਆ। ਤੇ ਕਹਿੰਦੇ ਨੇ ਕਿ ਉਸ ਵੇਲੇ ਸੋਨੇ ਦਾ ਇੱਕ ਹਿਰਨ ਸੀ, ਉਹ ਸੀਤਾ ਨੇ ਕਿਹਾ ਕਿ ਇਹਨੂੰ ਜਾ ਕੇ ਫੜ ਕੇ ਲਿਆਓ। ਉਹ ਛਲਾਵਾ ਸੀ, ਉਹ ਇੱਕ ਲੀਲਾ ਸੀ ਉਹਦੀ, ਰਾਵਣ ਦੀ। ਉਹ ਉਹਦੇ ਮਗਰ ਚਲੇ ਗਏ ਤੇ ਮਗਰੋਂ ਉਹ ਪਿੱਛਾ ਲੈਣ ਲਈ ਆਏ ਕਿ ਕਹਿਣ ਲੱਗੇ, ਪਿੱਛਾ ਦਿਓ। ਉਹਨੂੰ ਰਾਮਘਾਟ ਤੋਂ ਬਾਹਰ ਜਾਣ ਦੀ ਆਗਿਆ ਨਹੀਂ ਸੀ ਤੇ ਉਹ ਨਹੀਂ ਸੀ ਆਉਂਦੇ, ਪਰ ਉਹਨਾਂ ਨੇ ਕਿਹਾ, ਅਸੀਂ ਓਨਾ ਚਿਰ ਪਿੱਛਾ ਨਹੀਂ ਲਵਾਂਗੇ, ਸਾਧੂ ਉੱਦਾਂ ਹੀ ਮੁੜ ਜਾਣਗੇ। ਅਖੀਰ ਉਹ ਹੱਠ ਕਰਨ ਤੇ ਉਹ ਬਾਹਰ ਆ ਗਈ। ਜਦੋਂ ਬਾਹਰ ਆ ਗਈ ਸੀਤਾ ਮਾਤਾ, ਉਦੋਂ ਹੀ ਉਹਨਾਂ ਨੂੰ ਚੁੱਕ ਕੇ ਅਗਵਾ ਕਰਕੇ ਰਾਵਣ ਆਪਣੇ ਅਸਥਾਨ ਜਿਹੜਾ ਸੀ, ਆਪਣੀ ਕਿੰਗਡਮ ਜਿਹੜੀ ਸੀ ਲੰਕਾ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ, ਗੁਰਬਾਣੀ ਤੋਂ ਕਹੇ ਕੋਟ ਕਰ ਰਿਹਾ ਮੈਂ।